ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਫਰੀਦਕੋਟ ਤੋਂ ਸਾਹਮਣੇ ਆ ਰਹੀ ਕਿ ਫਰੀਦਕੋਟ ਪੁਲਿਸ ਵੱਲੋਂ ਇੱਕ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀ, ਤਾਂ ਉਸ ਕੇਸ ਦੇ ਵਿੱਚ ਇਸਾਂ ਨੂੰ ਹਰਿਆਣਾ ਤੋਂ ਅਰੈਸਟ ਕੀਤਾ ਗਿਆ ਸੀ। ਤਾਂ ਜਿਸ ਮੋਟਰਸਾਈਕਲ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਉਸ ਮੋਟਰਸਾਈਕਲ ਦੀ ਰਿਕਵਰੀ ਵਾਸਤੇ ਪੁਲਿਸ ਜਦੋਂ ਇਹਨਾਂ ਨੂੰ ਕਿਸੇ ਜੰਗਲ ਦੇ ਵਿੱਚ ਲੈ ਕੇ ਆਉਂਦੀ ਹੈ, ਤਾਂ ਇੰਨੀ ਦੇਰ 'ਚ ਲੁਕੋਇਆ ਹੋਇਆ ਇੱਕ ਪਿਸਟਲ ਜਿਹੜਾ ਆ ਉਹ ਪੁਲਿਸ ਦੇ ਉੱਤੇ ਫਾਇਰ ਕਰ ਦਿੱਤਾ ਜਾਂਦਾ ਆ। ਇੱਕ ਗੱਡੀ ਦੀ, ਪੁਲਿਸ ਦੀ ਗੱਡੀ ਦੇ ਉੱਤੇ ਫਾਇਰ ਲੱਗਾ ਆ, ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ, ਜਿਹੜੀ ਉਸ ਦੀ ਲੱਤ 'ਚ ਜਾ ਕੇ ਲੱਗਾ, ਜੋ ਉਸ ਨੂੰ ਇਸ ਵੇਲੇ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
22 ਤਾਰੀਖ ਨੂੰ ਪਿੰਡ ਬਾਮਣਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਤੇ ਜਦੋਂ ਤੋਂ ਇਹ ਇਨਸੀਡੈਂਟ ਹੋਇਆ, ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਅਲੋਂਗ ਵਿਦ AJTF, counter int, ਸਾਰੀ ਟੀਮਾਂ ਨੇ ਇਹ 'ਚ ਬਹੁਤ ਤਨਦੇਹੀ ਨਾਲ ਕੰਮ ਕੀਤਾ ਤੇ ਇੱਕ ਤਵਰਿਤ ਕਾਰਵਾਈ ਕਰਦੇ ਹੋਏ, ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ, ਬਲਕਿ ਉਹਨਾਂ ਵਿੱਚੋਂ ਜਿਹੜਾ ਮੁੱਖ ਸ਼ੂਟਰ ਸੀ, ਉਹਨੂੰ ਕੱਲ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ CIA incharge Amarinder Singh ਦੀ ਟੀਮ ਵੱਲੋਂ। ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ ਤੇ ਇਹ ਦੱਸਿਆ ਕਿ ਜਿਹੜਾ ਵਾਰਦਾਤ 'ਚ ਵਰਤਾ ਗਿਆ ਮੋਟਰਸਾਈਕਲ, ਉਹਨੇ ਇੱਥੇ ਬੀੜ ਸਿੱਖਾਂ ਵਾਲਾ ਜਿਹੜੇ ਘਨੇ ਜੰਗਲਾਤ ਨੇ, ਇੱਥੇ ਇਹਨਾਂ ਨੇ ਲੁਕੋ ਰੱਖਿਆ ਹੈ। ਤੇ ਐਟ ਫਰਸਟ ਲਾਈਟ ਜਦੋਂ ਪੁਲਿਸ ਪਾਰਟੀ ਦੀ ਟੀਮਾਂ under the supervision of SPD Sandeep Vadera and DSP Kotkapura Jatinder ji, ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ, ਲੇਕਿਨ ਇਸ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ 'ਚ ਉਹਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਹੈ। ਤੇ ਜਦੋਂ ਇਹ ਬਰਾਮਦਗੀ ਕਰਾਉਣ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅੰਧੇਰੇ ਦਾ ਮਾਰਨਿੰਗ ਮੇਂ ਫਾਇਦਾ ਉਠਾ ਕੇ ਇਹਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ 'ਚ ਤਿੰਨ ਫਾਇਰ ਹੋਏ, ਜਿਸ 'ਚੋਂ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਲੱਗਿਆ, ਇੱਕ ਫਾਇਰ ਬਹੁਤ ਨੈਰੋਲੀ SHO ਨੂੰ ਮਿਸ ਕੀਤਾ ਤੇ ਤੀਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ 'ਚ ਹੀ, ਵੈਪਨ 'ਚ ਹੀ ਅਟਕ ਗਿਆ ਔਰ ਇਹਨੇ ਪਿੱਛੇ ਜੰਗਲਾਂ 'ਚ ਭੱਜਣ ਦੀ ਕੋਸ਼ਿਸ਼ ਕੀਤੀ। ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਜ਼ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟੈਲੀਏਸ਼ਨ 'ਚ, ਜਿਹੜਾ ਇਹਦੀ ਲੱਤ 'ਚ ਲੱਗਿਆ। ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ।
ਮੈਡਮ, ਜਿਹੜੀ ਪਿਸਟਲ ਦੀ ਗੱਲ ਕਰਦੇ ਹੋ, ਕੀ ਇਹ ਵਾਰਦਾਤ 'ਚ ਜਿਹੜਾ ਵਰਤਿਆ ਗਿਆ ਸੀ ਉਹੀ ਪਿਸਟਲ ਹੈ ਜਾਂ ਹੋਰ ਹੈ ਪਿਸਟਲ?
ਜੀ, this is yet to be verified, but yes, ਇੱਕ ਵੈਪਨ 32 ਬੋਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ, ਉਹ ਵਿਦੇਸ਼ਾਂ 'ਚ ਬੈਠੇ ਇੱਕ ਬਦਮਾਸ਼ ਹੈ ਲੱਕੀ ਪਟਿਆਲ, ਉਹਦੇ ਵੱਲੋਂ ਲਿੱਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇ ਹੀ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਪੂਰਾ ਹੀ operation Faridkot police, counter int, AJTF, ਵੱਖ-ਵੱਖ ਟੀਮਾਂ ਨੇ ਪਿਛਲੇ 6-7 ਦਿਨਾਂ 'ਚ ਇਹ 'ਚ ਕੰਮ ਕੀਤਾ ਹੈ ਔਰ ਜਿਹੜੇ ਬਾਕੀ ਸ਼ੂਟਰਸ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਫੜ ਲਿਆ ਜਾਊਗਾ।
ਮੈਡਮ, ਵਜ੍ਹਾ ਰੰਜਿਸ਼ ਕੀ ਹੈ? ਕਿਉਂਕਿ ਜੇ ਮੁਹਾਲੀ ਤੋਂ ਇਹ ਬੰਦਾ ਆਇਆ ਸੀ ਤਾਂ ਉਹਦੇ ਪਿੱਛੇ ਲੱਗੇ ਸੀ, ਕਿਉਂ ਮਾਰਨ ਨੂੰ ਇਹਨਾਂ ਨੂੰ ਮਤਲਬ?
ਦੇਖੀਏ, this is too early to say, but ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੱਕੀ ਪਟਿਆਲ ਵੱਲੋਂ ਇਹ ਸਾਰਾ ਮੈਟਰ ਆਰਕੈਸਟਰੇਟ ਕੀਤਾ ਗਿਆ ਹੈ ਔਰ ਇਹਨਾਂ ਦਾ ਜਿਹੜਾ ਮੰਤਵ ਇਹੀ ਸੀ ਕਿ ਇਹ ਇਲਾਕੇ ਵਿੱਚ ਇੱਕ ਭੈ ਔਰ ਸਹਿਮ ਦਾ ਮਾਹੌਲ ਫੈਲਾਣਾ ਚਾਹੁੰਦੇ ਸੀ, ਬਟ ਫਰੀਦਕੋਟ police, punjab police ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਅਸੀਂ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਖਤ ਤੋਂ ਸਖਤ ਐਕਸ਼ਨ ਹੈ ਉਹ ਅਸੀਂ ਲਵਾਂਗੇ।
ਤਿੰਨ ਵਿਅਕਤੀ ਸੀਗੇ ਜੀ ਉਸ ਦਿਨ ਟਾਈਮ?
ਹਾਂਜੀ, ਤਿੰਨ ਵਿਅਕਤੀ ਸੀ, ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨੇ, ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ, ਬਹੁਤ ਛੇਤੀ ਉਹ ਫੜ ਲਏ ਜਾਣਗੇ। ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਵਾਰਨਿੰਗ ਹੀ ਦੇਣਾ ਚਾਹਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਠਹਿਰ ਪ੍ਰੋਵਾਈਡ ਕਰੂਗਾ, ਇਹਨਾਂ ਨੂੰ ਮੋਬਾਈਲ ਦੇਊਗਾ, ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ, ਇਹਨਾਂ ਨੂੰ ਭੱਜਣ 'ਚ ਇਹਨਾਂ ਦੀ ਮਦਦ ਕਰੂਗਾ, ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ। ਪੰਜ ਬੰਦਿਆਂ ਨੂੰ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨੋਮੀਨੇਟ ਕਰ ਚੁੱਕੇ ਨੇ ਤੇ ਕ੍ਰਾਈਮ ਦੇ ਨਾਲ ਨਾਲ ਉਹਨਾਂ ਦੇ ਮਦਦਗਾਰਾਂ ਨੂੰ ਦੇ ਅਗੇਂਸਟ we are completely strict.
ma'am, ਜਿਹੜੇ Crime ਦੇ ਵਿੱਚ ਤਿੰਨ ਬੰਦੇ ਉਹ ਕ੍ਰਾਈਮ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ।